Peera Fakira Di Nagri channel ਦੇ ਵਿੱਚ ਅੱਜ ਇੱਕ ਬਹੁਤ ਵਧੀਆ ਢਾਲਾ ਲੈ ਕੇ ਹਾਜ਼ਰ ਹੋਈ ਹਾਂ। ਅੱਜ ਦਾ ਜੋ ਚਮਤਕਾਰੀ ਢਾਲਾ ਹੈ, ਇਹ ਬਾਬਾ ਖੇਤਰਪਾਲ ਜੀ ਦਾ ਇੱਕ ਚਮਤਕਾਰੀ ਢਾਲਾ ਹੈ। ਇਸ ਢਾਲੇ ਨੂੰ ਕਰਨ ਦੇ ਨਾਲ ਕੋਈ ਵੀ ਕੰਮ ਅੜਿਆ ਹੋਵੇ, ਕੋਈ ਵੀ ਕੰਮ ਵਿਗੜਿਆ ਹੋਵੇ, ਸਾਰੇ ਹੀ ਕੰਮ ਇੱਕ ਸੌਖੇ ਢਾਲੇ ਦੇ ਨਾਲ ਸਫਲ ਹੋਣਗੇ। ਲੇਕਿਨ ਕਿਸੇ ਦਾ ਕੋਈ ਸੰਜੋਗ ਬੰਨਿਆ ਹੋਵੇ, ਕਿਸੇ ਦੇ ਜਾਣੀ ਵਿਆਹ ਨਾ ਹੁੰਦਾ ਹੋਵੇ, ਕਿਸੇ ਦਾ ਕਿਸੇ ਨੇ ਕੋਈ ਕਾਰੋਬਾਰ ਕੰਮ ਬੰਨਿਆ ਹੋਵੇ, ਕਿਸੇ ਦੇ ਘਰ ਦੇ ਵਿੱਚ ਕੋਈ ਭੂਤ ਪ੍ਰੇਤ ਦਾ ਵਾਸਾ ਕਿਸੇ ਨੇ ਕੀਤਾ ਹੋਵੇ, ਜਾਂ ਕੋਈ ਲੰਬੇ ਸਮੇਂ ਤੋਂ ਬਿਮਾਰ ਚੱਲਦਾ ਹੋਵੇ, ਦਵਾਈ ਦਾਰੂ ਨਾ ਕੰਮ ਕਰਦਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਇਸ ਢਾਲੇ ਦੇ ਨਾਲ ਸਾਰੇ ਕਾਰਜ ਸੂਤ ਹੋ ਸਕਦੇ ਹਨ। ਲੇਕਿਨ ਬਾਬਾ ਖੇਤਰਪਾਲ ਜੀ ਦਾ ਢਾਲਾ ਬਿਲਕੁਲ ਸੌਖਾ ਹੀ ਕੰਮ, ਕੁਛ ਨਹੀਂ ਬਾਹਲਾ ਕਰਨੇ ਦੀ ਜ਼ਰੂਰਤ, ਲੇਕਿਨ ਇੰਨਾ ਜ਼ਰੂਰ ਹੈ ਥੋੜ੍ਹਾ ਜਿਹਾ ਬਾਬਾ ਖੇਤਰਪਾਲ 'ਤੇ ਯਕੀਨ ਰੱਖਣ ਦੀ ਜ਼ਰੂਰਤ ਆ। ਯਕੀਨ ਰੱਖ ਕੇ ਤੁਸੀਂ ਇਹ ਢਾਲਾ ਬਿਲਕੁਲ ਸੌਖਾ ਪੰਜ ਦਿਨ, ਪੰਜ ਐਤਵਾਰ ਇਹ ਢਾਲਾ ਕਰਨਾ ਹੈ, ਜਿਹਦੇ ਨਾਲ ਤੁਹਾਡਾ ਹਰ ਇੱਕ ਕੰਮ ਰਾਸ ਹੋਵੇਗਾ। ਕਿਸੇ ਦਾ ਕੋਈ ਦੁਕਾਨਦਾਰੀ ਦਾ ਕੰਮ ਕਾਰ ਨਹੀਂ ਚੱਲਦਾ, ਦੁਕਾਨ 'ਤੇ ਗਾਹਕੀ ਨਹੀਂ ਆਉਂਦੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅੜਿਆ ਕੰਮ ਹੋਵੇ ਤਾਂ ਤੁਸੀਂ ਇਹ ਢਾਲਾ ਕਰਕੇ ਆਪਣੇ ਕੰਮ ਦੇ ਵਿੱਚ ਸਫਲ ਹੋ ਸਕਦੇ ਹੋ। ਕਰਨਾ ਕੀ ਹੈ ਦੋਸਤੋ, ਕਿਸੇ ਵੀ ਐਤਵਾਰ ਨੂੰ ਤੁਸੀਂ ਦੋ ਲੱਡੂ ਲੈਣੇ, ਬੂੰਦੀ ਵਾਲੇ ਦੋ ਲੱਡੂ, ਲੇਕਿਨ ਇਹ ਉਂਝ ਪੰਜ ਐਤਵਾਰ ਲਗਾਤਾਰ ਕਰਨਾ ਹੈ। ਦੋ ਲੱਡੂ ਬੂੰਦੀ ਵਾਲੇ ਲੈ ਕੇ ਦੋ ਹੀ ਲੌਂਗ ਲੈਣੇ। ਦੋ ਲੱਡੂ ਲੈ ਲੈ ਬੂੰਦੀ ਵਾਲੇ, ਦੋ ਲੌਂਗ ਲੈ ਕੇ ਇੱਕ ਇੱਕ ਲੌਂਗ ਇੱਕ ਇੱਕ ਲੱਡੂ ਦੇ ਵਿੱਚ ਕੱਢ ਦੇਣਾ। ਫੁੱਲ ਵਾਲਾ ਪਾਸਾ ਬਾਹਰ ਨੂੰ, ਤਿੱਖਾ ਪਾਸਾ ਅੰਦਰ ਨੂੰ ਕੱਢ ਕੇ ਕਿਸੇ ਦਾ ਜਿਹਦਾ ਕਾਰੋਬਾਰ ਨਹੀਂ ਚੱਲਦਾ ਜਾਂ ਕੋਈ ਬਿਮਾਰ ਹੈ ਜਾਂ ਕਿਸੇ ਦਾ ਕੰਮ ਬੰਨਿਆ ਹੋਇਆ, ਕੋਈ ਵੀ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਹੈ, ਉਸ ਬੰਦੇ ਦੇ ਉੱਪਰ ਦੀ ਵਾਰ ਕੇ ਸੱਤ ਵਾਰੀ ਸੱਤ ਵਾਰੀ ਵਾਰ ਕੇ ਇਹ ਦੋ ਹੀ ਲੱਡੂ ਬਾਬਾ ਖੇਤਰਪਾਲ ਦੇ ਮੰਦਰ ਦੇ ਵਿੱਚ ਚੜਾਉਣੇ। ਕਈ ਇਲਾਕਿਆਂ ਦੇ ਵਿੱਚ ਬਾਬਾ ਖੇਤਰਪਾਲ ਦੇ ਮੰਦਰ ਬਹੁਤ ਘੱਟ ਆ, ਦਰਬਾਰ ਬਾਬੇ ਖੇਤਰਪਾਲ ਦੇ ਘੱਟ ਆ, ਤਾਂ ਉਸ ਇਲਾਕੇ ਵਾਲੇ ਲੋਕਾਂ ਨੂੰ ਇਹ ਆ ਕਿ ਉਹਨਾਂ ਨੇ ਇਹ ਜੇ ਢਾਲਾ ਕਰਨਾ ਹੈ ਤਾਂ ਇਹ ਦੋ ਹੀ ਲੱਡੂ ਪੰਜ ਐਤਵਾਰ ਦੋ ਦੋ ਲੱਡੂ ਇਸ ਤਰੀਕੇ ਦੇ ਨਾਲ ਕਿਸੇ ਜੰਡ ਦੇ ਦਰਖਤ ਦੇ ਥੱਲੇ ਰੱਖ ਕੇ ਆਉਣੇ। ਜੇ ਤਾਂ ਬਾਬਾ ਖੇਤਰਪਾਲ ਦਾ ਦਰਬਾਰ ਹੈ ਤਾਂ ਦਰਬਾਰ ਦੇ ਵਿੱਚ ਰੱਖ ਸਕਦੇ ਹਾਂ, ਲੇਕਿਨ ਜੇ ਦਰਬਾਰ ਨਹੀਂ ਹੈਗੇ ਤਾਂ ਜੰਡ ਦੇ ਦਰਖਤ ਦੇ ਥੱਲੇ ਇਹ ਦੋ ਲੱਡੂ ਪੰਜ ਐਤਵਾਰ ਰੱਖੀ ਜਾਣੇ ਆ। ਪੰਜਾਂ ਐਤਵਾਰਾਂ 'ਤੇ ਕਰਦਿਆਂ ਕਰਦਿਆਂ ਇਹ ਢਾਲਾ ਤੁਹਾਨੂੰ ਪਤਾ ਲੱਗ ਜਾਊਗਾ ਕਿ ਬਾਬਾ ਖੇਤਰਪਾਲ ਜੀ ਦੀ ਤੁਹਾਡੇ 'ਤੇ ਕਿਰਪਾ ਹੋਣੀ ਸ਼ੁਰੂ ਹੋ ਗਈ ਆ। ਕਾਰੋਬਾਰ ਨਹੀਂ ਚੱਲਦਾ ਤਾਂ ਕਾਰੋਬਾਰ ਦੇ ਵਿੱਚ ਵਾਧਾ ਹੋਣ ਲੱਗ ਪਵੇਗਾ। ਕੋਈ ਘਰ ਦੇ ਵਿੱਚ ਪ੍ਰੋਬਲਮ ਹੈ, ਹੌਲੀ ਹੌਲੀ ਉਹ ਹੱਲ ਹੋਣ ਲੱਗ ਪਵੇਗੀ। ਕੋਈ ਰਿਸ਼ਤਾ ਨਹੀਂ ਆਉਂਦਾ, ਕਿਸੇ ਦਾ ਵਿਆਹ ਨਹੀਂ ਹੁੰਦਾ, ਰਿਸ਼ਤੇ ਆਉਣ ਲੱਗ ਪੈਣਗੇ। ਜਾਣੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਹੋਵੇ ਤੇ ਇਹਦੇ ਨਾਲ ਹਰ ਇੱਕ ਕੰਮ ਸਫਲ ਹੋਵੇਗਾ। ਸੋ ਦੋਸਤੋ, ਇਹ ਹੈ ਬਾਬਾ ਖੇਤਰਪਾਲ ਜੀ ਦਾ ਚਮਤਕਾਰੀ ਢਾਲਾ। ਔਰ ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਆ ਔਰ ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ, ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।